ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਦਿਨ ਹੈ ਜੀ ਅੱਜ ਐਤਵਾਰ ਤੇਰਾਂ ਅਪ੍ਰੈਲ, ਇਕੱਤੀ ਚੇਤ, ਯਾਨੀ ਕਿ ਵਿਸਾਖੀ ਦਾ ਦਿਹਾੜਾ। ਤੇ ਵਿਸਾਖੀ ਦੇ ਦਿਹਾੜੇ ਤੇ ਆਪਾਂ ਇੱਕ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ ਤੇ ਨਵੇਂ ਸਫ਼ਰ ਦੀ ਸ਼ੁਰੂਆਤ ਜਿਹੜੀ ਹੈਗੀ ਆਪਾਂ ਇੱਕ ਐ ਸਾਥੀ ਨਾਲ ਕੀਤੀ ਹੈ। ਸਾਈਕਲ ਤੇ ਆਪਾਂ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ। ਲਾਈਆਣੇ ਤੋਂ ਡੇਢ ਕਿਲੋਮੀਟਰ ਪਿੱਛੇ ਖੜੇ ਹਾਂ ਆਪਾਂ ਤੇ ਸਵੇਰੇ ਸਵਾ ਛੇ ਵਜੇ ਸ਼ੁਰੂ ਕੀਤਾ ਸੀ ਸਫ਼ਰ ਆਪਾਂ ਤੇ ਸਵਾ ਛੇ ਵਜੇ ਸ਼ੁਰੂ ਕਰਕੇ ਘੰਟੇ ਦੇ ਵਿੱਚ ਆਪਾਂ ਬਾਈ ਕਿਲੋਮੀਟਰ ਦੀ ਵਾਟ ਕੱਢੀ ਹੈ। ਤੇ ਬਾਈ ਕਿਲੋਮੀਟਰ ਦੀ ਵਾਟ ਕੱਢਣ ਤੋਂ ਬਾਅਦ ਹੁਣ ਆਪਾਂ ਅੱਗੇ ਨੂੰ ਵਧ ਰਹੇ ਹਾਂ ਬਠਿੰਡੇ ਵੱਲ ਨੂੰ। ਬਠਿੰਡੇ ਲਗਭਗ ਆਪਾਂ ਪਹੁੰਚ ਜਾਂਗੇ ਨੌ ਕੁ ਵਜੇ ਤੇ ਉੱਥੇ ਜਿਹੜਾ ਹੈਗਾ ਇਹਦੀ ਮਾੜੀ ਮੋਟੀ ਦੇਖ ਰੇਖ ਕਰਾਵਾਂਗੇ। ਜਿਹੜਾ ਇਹਦਾ ਮਾੜਾ ਮੋਟਾ ਚੇਨ ਹੈਗੀ ਆ ਜਾਂ ਗੋਲੀਆਂ ਵਗੈਰਾ ਹੈਗੀਆਂ ਉਹ ਚੈੱਕ ਕਰਾਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਧਰਾਂਗੇ ਬੱਸ ਤੇ, ਤੇ ਬੱਸ ਤੋਂ ਬਾਅਦ ਪਟਿਆਲੇ ਪਹੁੰਚਾਂਗੇ ਤੇ ਉੱਥੇ ਆਪਣੇ ਜਿਹੜੇ ਦੋਸਤ ਮਿੱਤਰ ਉਡੀਕ ਕਰ ਰਹੇ ਆਪਣੀ, ਉਹਨਾਂ ਦੇ ਨਾਲ ਅਗਲਾ ਸਫ਼ਰ ਸ਼ੁਰੂ ਕਰਾਂਗੇ ਉੱਤਰ ਵੱਲ ਨੂੰ। ਚਲੋ ਫਿਰ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੇ ਸਫ਼ਰ ਦੇ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਠਿੰਡਾ ਸ਼ਹਿਰ ਇੱਥੋਂ ਰਹਿ ਗਿਆ ਹੈਗਾ ਉੱਨੀ ਕਿਲੋਮੀਟਰ ਤੇ ਆਪਾਂ ਲਗਭਗ ਪੈਂਤੀ ਛੱਤੀ ਕਿਲੋਮੀਟਰ ਦਾ ਸਫ਼ਰ ਕੱਢ ਲਿਆ ਤੇ ਡੇਢ ਪੌਣੇ ਦੋ ਘੰਟੇ ਆਪਾਂ ਨੂੰ ਸਾਈਕਲ ਚਲਾਉਂਦੇ ਨੂੰ ਹੋ ਗਏ ਆ। ਪਹਿਲਾ ਸਫ਼ਰ ਆਪਣਾ ਇਹ ਲੰਮਾ ਤੇ ਇਹਦੇ ਨਾਲ ਜਿਹੜਾ ਹੈਗਾ ਸਰੀਰ ਦਾ ਵਿੱਤ ਵੀ ਪਰਖਿਆ ਜਾਊਗਾ ਤੇ ਸਬਰ ਵੀ ਪਰਖਿਆ ਜਾਊਗਾ, ਕਿਉਂਕਿ ਸਫ਼ਰ ਜਿਹੜਾ ਹੈਗਾ ਤੁਹਾਨੂੰ ਤੁਹਾਡੇ ਸਹਿਜ ਨੂੰ ਪਰਖਦਾ, ਸਬਰ ਨੂੰ ਪਰਖਦਾ। ਤੇ ਅਪ੍ਰੈਲ ਦਾ ਮਹੀਨਾ ਹੋਣ ਕਰਕੇ ਕਣਕਾਂ ਜਿਹੜੀਆਂ ਹੈਗੀਆਂ ਬਿਲਕੁਲ ਆਪਣੇ ਪਕਾ ਤੇ ਹੈ। ਹੋਰ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਵਾਢੀ ਹੈ ਉਹ ਸ਼ੁਰੂ ਹੋ ਜੂਗੀ ਪੰਜਾਬ ਦੇ ਵਿੱਚ ਤੇ ਗਰਮੀ ਵੀ ਤਕਰੀਬਨ ਹੋ ਗਈ ਹੈ, ਸੈਂਤੀ ਅਠੱਤੀ ਡਿਗਰੀ ਜਿਹੜਾ ਟੈਂਪਰੇਚਰ ਆ ਉਹ ਹੋ ਜਾਂਦਾ ਤਾਪਮਾਨ। ਸੋ ਸਵੇਰੇ ਤਿੰਨ ਚਾਰ ਘੰਟੇ ਸਾਈਕਲ ਚਲਾ ਕੇ ਦੁਪਹਿਰੇ ਕੋਈ ਬਿੰਦ ਘੜੀ ਆਰਾਮ ਕਰਨ ਤੋਂ ਬਾਅਦ ਦੁਪਹਿਰਾ ਢਾਲ ਕੇ ਫੇਰ ਸਾਈਕਲ ਚਲਾਉਣਾ ਇਹਨਾਂ ਦਿਨਾਂ ਦੇ ਵਿੱਚ ਠੀਕ ਰਹੂਗਾ।
ਆਪਾਂ ਜਿਸ ਮਾਰਗ ਤੇ ਖੜੇ ਹਾਂ, ਉਸ ਮਾਰਗ ਦਾ ਨਾਮ ਹੈ ਗੁਰੂ ਗੋਬਿੰਦ ਸਿੰਘ ਮਾਰਗ। ਵੈਸੇ ਇਹ ਬਠਿੰਡਾ ਮੁਕਤਸਰ ਰੋਡ ਹੈ, ਪਰ ਇਹਨੂੰ ਗੁਰੂ ਗੋਬਿੰਦ ਸਿੰਘ ਮਾਰਗ ਵੀ ਕਿਹਾ ਜਾਂਦਾ। ਇਹ ਬੁਰਜ ਮਹਿਮੇ ਨਾਂ ਦੀ ਜਗ੍ਹਾ ਤੋਂ ਜਿਹੜੀ ਸੜਕ ਹੈ ਉਹ ਲੱਖੀ ਜੰਗਲ ਨੂੰ ਨਿਕਲ ਜਾਂਦੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਆ ਚਮਕੌਰ ਦੀ ਗੜੀ ਦੀ ਜੰਗ ਤੋਂ ਬਾਅਦ, ਜਿਹੜਾ ਹੈਗਾ ਮਾਛੀਵਾੜਾ, ਤੇ ਮਾਛੀਵਾੜੇ ਤੋਂ ਅੱਗੇ ਜਿਹੜਾ ਹੈਗਾ ਆਲਮਗੀਰ, ਆਲਮਗੀਰ, ਲੰਮੇ ਜੱਟਪੁਰੇ, ਰਾਏਕੋਟ, ਦੀਨਾ ਕਾਂਗੜ ਤੇ ਉਸ ਤੋਂ ਗਾਂਹ ਜੈਤੋ, ਰਾਮੇਆਣਾ ਤੇ ਲੱਖੀ ਜੰਗਲ ਹੁੰਦੇ ਹੋਏ ਖਿਦਰਾਣੇ ਦੀ ਢਾਬ ਪਹੁੰਚਦੇ ਤੇ ਉੱਥੇ ਆਪਣੀ ਅਖੀਰਲੀ ਜੰਗ ਜਿਹੜੀ ਹੈਗੀ ਆ ਉਹ ਮੁਗਲਾਂ ਨਾਲ ਕਰਦੇ ਆ। ਸੋ ਉਸ ਗੁਰੂ ਗੋਬਿੰਦ ਸਿੰਘ ਮਾਰਗ ਤੇ ਆਪਾਂ ਖੜੇ ਆ ਤੇ ਚੱਲਦਿਆਂ ਨੂੰ ਪੌਣੇ ਦੋ ਘੰਟੇ ਹੋ ਗਏ ਆ ਤੇ ਪੌਣੇ ਦੋ ਘੰਟੇ ਦੇ ਵਿੱਚ ਆਪਾਂ ਜਿਹੜਾ ਹੈਗਾ ਪੰਧ ਛੱਤੀ ਕਿਲੋਮੀਟਰ ਦਾ ਕੱਢਿਆ। ਹੌਲੀ ਹੌਲੀ ਵਾਟ ਨਿਬੜ ਰਹੀ ਹੈ ਤੇ ਸੋਹਣਾ ਸਫ਼ਰ ਨਿਕਲ ਰਿਹਾ ਆਪਣਾ। ਹਲਕੀ ਹਲਕੀ ਠੰਡ ਹੈ ਤੇ ਨੌ ਦਸ ਵਜੇ ਤੱਕ ਜਿਹੜੀ ਹੈਗੀ ਤਪਸ਼ ਉਹ ਨਹੀਂ ਹੁੰਦੀ ਤੇ ਦਰਖਤਾਂ ਦੀ ਛਾਵੇਂ ਛਾਵੇਂ ਆਪਾਂ ਪੈਡਲ ਮਾਰਦੇ ਜਾ ਰਹੇ ਹਾਂ। ਸ਼ਹਿਰ ਬਠਿੰਡਾ ਤੇ ਬਠਿੰਡੇ ਦਾ thermal plant, Guru Nanak Dev thermal plant ਉੱਨੀ ਸੌ ਪਝੱਤਰ ਦੇ ਵਿੱਚ ਬਣਿਆ ਤੇ ਪਿੱਛੇ ਜਿਹੇ ਇਹਨੂੰ ਬੰਦ ਕਰ ਦਿੱਤਾ ਗਿਆ। ਸੋ ਇਹ ਪਛਾਣ ਆ ਬਠਿੰਡੇ ਦੀ ਤੇ ਨਾਲ ਹੀ ਇਹਦੇ ਤਿੰਨ ਚਾਰ ਝੀਲਾਂ ਬਣਾਈਆਂ ਹੋਈਆਂ ਪਾਣੀ ਰੋਕ ਕੇ ਤੇ ਜਿਹਦੇ ਵਿੱਚੋਂ ਬਿਜਲੀ ਪੈਦਾ ਕੀਤੀ ਜਾਂਦੀ ਹੈ। ਖੁਸ਼ਕ ਬੰਦਰਗਾਹ, ਝੀਲਾਂ ਦਾ ਸ਼ਹਿਰ ਬਠਿੰਡਾ ਪਹੁੰਚ ਰਹੇ ਹਾਂ ਆਪਾਂ ਤੇ ਤਿੱਖੀ ਚੜ੍ਹਾਈ ਦੇ ਨਾਲ। ਝੀਲਾਂ ਦੇ ਸ਼ਹਿਰ ਬਠਿੰਡਾ ਨੂੰ ਭੱਟੀ ਰਾਜਪੂਤਾਂ ਨੇ ਵਸਾਇਆ ਸੀਗਾ ਤੇ ਉਹਨਾਂ ਦਾ ਬਣਾਇਆ ਹੋਇਆ ਇੱਕ ਕਿਲ੍ਹਾ ਜਿਹੜਾ ਹੈਗਾ ਉਹ ਵੀ ਇੱਥੇ ਮੌਜੂਦ ਹੈ। ਤੇ ਹੁਣ ਆਪਾਂ ਜਿਹੜਾ ਹੈਗਾ ਬਿਲਕੁਲ ਝੀਲਾਂ ਦੇ ਕੋਲੇ ਖੜੇ ਆ। ਸਾਹਮਣੇ ਝੀਲਾਂ ਤੇ ਆ ਪੁਲ ਦੀ ਉਤਰਾਈ ਤੇ ਇੱਧਰ ਥਰਮਲ ਪਲਾਂਟ। ਸੋ ਬਠਿੰਡਾ ਪਹੁੰਚ ਗਏ ਆਪਾਂ ਸਾਢੇ ਕੁ ਨੌ ਦੇ ਕਰੀਬ ਤੇ ਬਸ ਪੰਦਰਾਂ ਵੀਹ ਮਿੰਟ ਦਾ ਸਫ਼ਰ ਹੋਰ ਹੈ। ਪੰਦਰਾਂ ਵੀਹ ਮਿੰਟ ਦੇ ਸਫ਼ਰ ਤੋਂ ਬਾਅਦ ਆਪਾਂ ਹੋਵਾਂਗੇ ਰਿਸ਼ਭ ਕੋਲੇ ਟਰੈਕ ਐਂਡ ਟ੍ਰੇਲ ਤੇ ਉੱਥੋਂ ਸਾਈਕਲ ਦੀ ਮਾੜੀ ਮੋਟੀ ਮੁਰੰਮਤ ਕਰਾਵਾਂਗੇ ਤੇ ਮੁਰੰਮਤ ਕਰਾਉਣ ਤੋਂ ਬਾਅਦ ਅੱਗੇ ਚਾਲੇ ਪਾਵਾਂਗੇ। ਆਪਾਂ ਥੋੜ੍ਹਾ ਜਿਹਾ ਜ਼ਿਆਦਾ ਜਲਦੀ ਆ ਗਏ ਸੀਗੇ, ਪਰ ਬਾਈਆਂ ਨੇ ਸ਼ਾਪ ਹੁਣ ਖੋਲ੍ਹੀ ਹੈ, cycle shop track and trail by Rishabh. ਤੇ ਆਹ ਲਓ, ਚਲੋ ਜੀ, ਮੋਂਟਰਾ, ਕਿਆ ਬਾਤ।
ਸ਼ਾਪ ਖੁੱਲ੍ਹ ਗਈ ਹੈ ਤੇ ਹੁਣ ਅੱਗੇ ਮਿਲਦੇ ਹਾਂ ਬਾਈ ਨੂੰ। ਸ਼ਹਿਰ ਖਰੜ, ਖਰੜ ਤੇ ਲਾਂਡਰਾਂ ਦਾ ਕਲੋਨੀਆਂ ਦਾ ਜੰਗਲ, ਤੇ ਉੱਥੇ ਬਾਈ ਪਵਨ ਤੇ ਬਾਈ ਪਵਨ ਦੇ ਦੋਸਤ, ਉਹਨਾਂ ਕੋਲ ਚੱਲੇ ਹਾਂ ਆਪਾਂ। ਤੇ ਸ਼ਾਮ ਦੇ ਤਕਰੀਬਨ ਛੇ ਵੱਜ ਗਏ ਆ। ਛੇ ਵਜੇ ਆਪਾਂ ਮੋਹਾਲੀ ਚੰਡੀਗੜ੍ਹ ਦੇ ਵਿੱਚ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਐਡੀ ਛੇਤੀ ਕਿਵੇਂ ਆ ਗਏ, ਉਹਦੀ ਕਹਾਣੀ ਦੱਸ ਦਿੰਦਾ। ਫਰੇਮ ਦੇ ਵਿੱਚ ਦਿਖ ਰਿਹਾ ਜਿਹੜਾ ਇਨਸਾਨ ਹੈ, ਸ਼ਖਸ ਹੈ, ਇਹ ਹੈ ਜੀ ਪ੍ਰੇਮ ਆ ਪਵਨ ਬਾਗੜੀ। ਬਾਈ ਦੀ ਆਪਾਂ ਇੰਟਰਵਿਊ ਕੀਤੀ ਸੀ ਸੁਧੀਰ ਬਿਸ਼ਨੋਈ ਦੇ ਨਾਲ। ਤੇ ਬੈਠੇ ਆਪਾਂ ਬਈ ਇਹ ਖਰੜ ਦਾ ਕਿ ਲਾਂਡਰਾਂ ਦਾ ਇਲਾਕਾ?
ਲਾਂਡਰਾਂ ਬਾਈ।
ਲਾਂਡਰਾਂ ਦਾ, ਤੇ ਸੰਤੇ ਮਾਜਰਾ ਦੇ ਕੋਲੇ ਹੈ।
ਹਾਂਜੀ।
ਤੇ ਇਹਦੇ ਪਿੰਡ ਦੇ ਜਿਹੜੇ ਗਰਾਈ ਆ ਜਿਹੜੇ ਉਹ ਇੱਥੇ ਪੜ੍ਹਦੇ ਆ ਮੁੰਡੇ, ਉਹਨਾਂ ਨੇ ਆਹ ਇੱਕ ਜਾਨਵਰ ਰੱਖਿਆ ਹੋਇਆ। ਕਿਆ ਬਾਤ,
ਨਾ ਤਾਂ ਆਪਾਂ ਨੂੰ ਨਹੀਂ ਪਤਾ।
ਨਾ ਤਾਂ ਇਹਦਾ ਨਹੀਂ ਹੋ ਸਕਦਾ, ਖਰਗੋਸ਼ ਹੀ ਕਹਿ ਸਕਦੇ। ਜਾਨਵਰ ਜਦੋਂ ਘਰਾਂ 'ਚ ਰਹਿਣ ਲੱਗ ਜਾਂਦਾ ਤਾਂ ਉਹ ਕਹਿੰਦੇ ਵੀ ਅਡਾਪਟੇਸ਼ਨ ਜਿਹੜਾ ਹੈਗਾ ਮਾਹੌਲ ਸਿਰਜ ਲੈਂਦਾ ਆਪਦਾ, ਤੇ ਆਪਣੇ ਨਾਲ ਉਹ ਇਕਸੁਰ ਹੋ ਜਾਂਦਾ। ਤੇ ਇਹ ਹੁਣ ਛਾਲਾਂ ਮਾਰੀ ਜਾਂਦਾ, ਕਦੇ ਮੇਰੇ ਕੋਲੇ ਆ ਜਾਂਦਾ ਤੇ ਕਦੇ ਦੂਰ ਜਾ ਵੜਦਾ।
ਅੱਧੇ ਘਰ ਦਾ ਮਾਲਿਕ ਹੈ।
ਅੱਧੇ ਘਰ ਦਾ ਮਾਲਿਕ, ਮਲਕੀਅਤ ਅਗਲੇ ਦੀ ਅੱਧੇ ਘਰ ਦੀ, ਠੀਕ ਹੈ।
ਅਗਲੇ ਕੋਲ ਕਾਗਜ਼ ਹੈ ਅਗਲੇ ਕੋਲ ਪੂਰੇ।
ਮੈਨੂੰ ਲੱਗਦਾ ਅੱਧੇ ਦੀ ਕੰਮ ਪੂਰਾ ਕਰੀ ਬੈਠਾ ਅਗਲਾ। ਦੇਖ ਉਹਨੂੰ ਕੋਈ ਪਰਵਾਹ ਨਹੀਂ ਮਿੱਤਰਾ ਵੀ ਕੌਣ ਮੈਨੂੰ ਛੱਡ ਕੇ ਗਿਆ ਤੇ ਕਿੱਥੇ ਗਿਆ। ਹਾਂਜੀ ਰੈਬਿਟ ਮਹਾਰਾਜ ਕਿੱਦਾਂ ਹੈ? ਤੇ ਉਹੀ ਜਿਹੜਾ ਆਪਣਾ ਆਮ ਜਵਾਕਾਂ ਦੇ ਸਟੂਡੈਂਟਾਂ ਦਾ ਹਾਲ ਹੁੰਦਾ, ਕੱਪੜੇ ਕੁੱਪੜੇ ਬਾਈਆਂ ਦੇ ਖਿਲਾਰੇ ਐਨ ਟੰਗੇ ਟੁੰਗੇ ਪਏ ਆ ਪੂਰੇ ਜਮਾਂ। ਇਹ ਡਰਦਾ ਬਹੁਤ ਹੁੰਦਾ ਜਾਨਵਰ ਹੈ ਨਾ,
ਹਾਂ, ਇਹ ਚੀਜ਼ ਹਾਂ
ਇਹਨੂੰ ਮੂੰਹ ਦੇਣਾ।
ਆਪੇ ਸਿੱਧਾ ਹੋ ਜਾਂਦਾ ਬਿੱਲੀ।
ਅੱਛਾ ਕਰੇ ਦੁਬਾਰਾ ਦੁਬਾਰਾ ਕਰੇ। ਅੱਛਾ ਜੋ ਸਿੱਟੋਗੇ ਥੱਲੇ
ਇਹ ਆਪੇ ਸਿੱਧਾ ਹੋ ਜਾਣਾ।
ਉਹ ਯਾਰ ਆਪੇ ਬਿਜਲੀ ਸਿੱਧਾ ਹੋ ਗਿਆ ਹਨਾ, ਪੁੱਠਾ ਡਿੱਗਿਆ ਹੀ ਨਹੀਂ। ਕੀ ਬਾਤ ਹੈ। ਹਾਂ ਕੀ ਦੇਖਦਾ ਕੱਲਾ ਹੀ ਇਹ?
ਹਾਂ, ਵਿਹਲਾ ਹੀ ਹੈ।
ਇਹਦਾ ਸਾਥੀ ਲਿਆਓ ਯਾਰ ਵਿਚਾਰੇ ਦਾ, ਇਹ ਤਾਂ ਭਾਲਦਾ ਫਿਰਦਾ।
ਠੀਕ।
ਉਹ ਖਵਾ ਗਿਆ ਕੁਛ ਕਿ ਨਹੀਂ ਉਹਨੂੰ?
ਖਾਣਾ ਇਹਨੇ ਯਾਰ ਆ ਪਿਆ ਟਮਾਟਰਾਂ ਦਾ। ਪਾਣੀ ਪੂਣੀ ਨਹੀਂ ਪੀਂਦਾ ਇਹ।
ਅੱਛਾ
ਪਤਾ ਨੀ, ਮੈਂ ਤਾਂ ਪਹਿਲੀ ਵਾਰ ਹੀ ਸੁਣਿਆ ਵੀ ਸਹੀ ਗੱਲ ਹੈ ਉਹ ਸ਼ਾਇਦ ਇਹਨੇ ਪੀਤਾ ਹੀ ਨਹੀਂ। ਮੈਨੂੰ ਚੌਥਾ ਦਿਨ ਅੱਜ ਇੱਥੇ।
ਪਾਣੀ ਪੀਂਦਾ ਹੈ।
ਪਾਣੀ ਰੱਖਿਆ ਹੀ ਨਹੀਂ, ਨਾ ਇਹਨੇ ਪੀਣਾ। ਪਰ ਇਹ ਖਾਂਦਾ ਹੀ ਹੈ ਚੀਜ਼- ਚੀਜ਼ਾਂ ਨਾ, ਗਾਜਰ ਖਾ ਲਿਆ, ਖੀਰਾ ਖਾ ਲਿਆ, ਉਹਨਾਂ 'ਚ ਪਹਿਲਾਂ ਹੀ ਪਾਣੀ ਬਹੁਤ ਹੁੰਦਾ ਹੈ।
ਹੂੰ ਹੂੰ ਚੂਹੇ ਵਰਗਾ ਅੰਦਰ, ਚੂਹੇ ਦੇ ਨਸਲ ਵਰਗਾ ਨਾ।
ਹਾਂ, ਇਹ ਜੋ ਰਾਤੀ ਬੈੱਡ ਤੇ ਚੜ੍ਹ ਗਿਆ, ਵੈਸੇ ਚੜ੍ਹਦਾ ਨਹੀਂ ਸੀਗਾ ਮੈਂ ਕਿਹਾ।
ਆ ਨਿਤੇਸ਼ ਬਾਈ, ਤੁਹਾਡਾ ਬਾਈ ਵੀ ਇਲਾਕਾ ਅਬੋਹਰ ਹੀ ਹੈ?
ਹਾਂਜੀ ਭਾਜੀ।
ਅਬੋਹਰ ਇਹ ਮੁੰਡਾ ਇਹ ਵੀ ਅਬੋਹਰ ਦਾ ਹੈ। ਤੇ ਕਹਿੰਦਾ ਵੀ ਫਾਈਵ ਸਟਾਰ ਹੋਟਲ ਦਾ ਸ਼ੈਫ ਨਹੀਂ ਐ ਕੱਟ ਸਕਦਾ ਜਿਵੇਂ ਮੈਂ ਕੱਟਦਾ ਗੰਢੇ, ਕਹਿੰਦਾ।
ਅਬੋਹਰ ਪਿੰਡ ਚੂੜੀ ਵਾਲਾ। ਬਰੀਕੀ ਚੈੱਕ ਕਰੋ।
ਯਾਰ ਬਰੀਕੀ ਚੈੱਕ ਕਰੋ, ਸਹੀ ਗੱਲ ਹੈ।
ਕੀ ਬਾਤ ਹੈ, ਮੈਨੂੰ ਨਹੀਂ ਆਏ ਐ ਕੱਟਣੇ ਸੱਚੀ ਕਿਤੇ ਵੀ ਗੰਢੇ, ਜਿਵੇਂ ਬਾਈ ਆਵੇ ਕਰਦੇ ਨਾ।
ਹੂੰ, ਹਨਾ ਨੇੜੇ ਨਹੀਂ ਜ਼ਿਆਦਾ ਚੱਕ ਕੇ।
ਕੀ ਬਾਤ ਹੈ ਯਾਰ, ਤੜਕਾ ਫਿਰ ਐ ਪੂਰਾ ਆਰਾਮ ਨਾਲ ਲਾਊਗਾ।
ਕੱਲ ਅਸੀਂ ਬਣਾਈ ਅਹ, ਕਾਲੇ ਛੋਲਿਆਂ ਦੀ,
ਛੋਲਿਆਂ ਦੀ, ਚਨਿਆਂ ਦੀ।
ਕਾਲੇ ਚਣੇ ਛੋਲੇ
ਉਹ ਦੂਜੀ ਗਾੜੀ ਗ੍ਰੇਵੀ ਵਾਲੀ,
ਗ੍ਰੇਵੀ ਵਾਲੀ, ਠੀਕ ਹੈ।
ਬਾਹਲੀ ਸਿਰਾ ਬਣੀ।
ਤੁਹਾਡਾ ਘਰੇ ਜਾਣ ਨੂੰ ਕਾਹਨੂੰ ਜੀ ਕਰਦਾ? ਤੁਹਾਡਾ ਘਰੇ ਜਾਣ ਨੂੰ ਜੀ ਕਰੂਗਾ? ਬਾਣ ਬੰਨੀ ਦੇ ਜਿਹੜੇ ਹੈਗੇ ਭੋਜਨ ਤੁਸੀਂ ਖਾਂਦੇ ਹੋ। ਚੱਲ ਬਾਈ ਵਰਗੇ ਤਾਂ ਪੜ੍ਹਦੇ ਹੈ, ਆਪਣਾ ਜੀ ਕਰੂਗਾ ਜਾਣ ਨੂੰ? ਠੀਕ ਹੈ ਨਾ?
ਆਪਣਾ ਤਾਂ ਕੰਮ ਹੀ ਆ ਰਿਹਾ ਹੁਣ।
ਠੀਕ ਹੈ।
ਇਹ ਕਿ ਨਹੀਂ,
ਤੇ ਬਾਈ ਵਰਗੇ ਰੋਟੀ ਦੀ ਤਿਆਰੀ ਕਰੀ ਜਾਂਦੇ ਆ। ਤੇ ਦਾਸ ਇੱਧਰ ਜਿਹੜਾ ਹੈਗਾ ਨਹਾਉਣ ਤੋਂ ਬਾਅਦ ਐਦਾਂ ਦਾ ਹੋ ਗਿਆ। ਤੇ ਜਿਹੜੀ ਮੇਰੀ ਤੁਹਾਨੂੰ ਲਾਈਨ ਦਿਸਦੀ ਹੋਊਗੀ, ਆ ਆਹ ਲਾਈਨ ਸਾਡੀ ਹੁਣ ਭਾਈ ਚੱਲੂਗੀ, ਹੋਊਗੀ ਨਾ ਬਈ, ਟੈਨ ਹੋਊਗਾ ਇਹ ਐਦਾਂ ਹੋ ਜਾਊਗਾ ਹੁਣ ਤੁਹਾਡਾ, ਇਹ ਵਧੂਗੀ, ਹੋ ਸਕਦਾ ਨੱਕ ਨੁੱਕ ਦੀ ਚਮੜੀ ਵੀ ਸੜ ਜੇ।
ਇਹ ਚੱਲੂਗੀ, ਹਾਂ, ਇਹ ਵਧੂਗੀ ਹੁਣ।
ਤੇ ਚਲੋ ਖੈਰ, ਇਹ ਤਾਂ ਪ੍ਰਾਪਤੀਆਂ ਗਿਣਦਾ ਹੁੰਦਾ ਮੈਂ ਬਈ ਸਫ਼ਰ ਦੀਆਂ, ਵੀ ਭਾਈ ਸਫ਼ਰ ਦੀਆਂ ਪ੍ਰਾਪਤੀਆਂ ਇਹ। ਤੇ ਨੀਂਦ ਹੁਣ ਜੋ ਨਾ।
ਪੋਜ਼ਿਟਿਵ ਪੋਜ਼ਿਟਿਵ ਹੋ ਗਈ ਨਾ ਗੱਲ ਫਿਰ ਇਹ। ਜਿਵੇਂ ਖੁਦਾ ਥੋੜੀ ਰੋਡਾਂ ਗਲਤ ਦ- ਗੰਦੀਆਂ ਦੇ ਕੇ ਲਿਖਦਾ ਨਾ ਬਿਊਟੀਫੁਲ ਰੋਡਸ,
ਹਾਂਜੀ ਬਈ, ਬਿਊਟੀਫੁਲ ਰੋਡਸ, ਹਾਂ, ਬਿਊਟੀਫੁਲ ਰੋਡਸ ਆਫ ਅਫਰੀਕਾ।
ਹਾਂ, ਉਹੀ ਗੱਲ ਹੋ ਗਈ ਵੀ ਉਹਨੂੰ ਪੋਜ਼ਿਟਿਵ ਚ ਲੈ ਲਈ ਗੱਲ ਨੂੰ ਆਪਾਂ।
ਹਾਂ, ਉਹਨੂੰ ਲੱਗਦੀਆਂ ਵੀ ਖੂਬਸੂਰਤ ਆ ਬਈ ਹੁਣ, ਕਿਉਂਕਿ ਘੁੰਮਦਾ ਨਾ ਜਦੋਂ, ਉਹਨੂੰ ਖੂਬਸੂਰਤ ਲੱਗਦੀਆਂ, ਉਹ ਸੋਹਣੀ ਲੱਗਦੀ।
ਹਾਂ।
ਤੇ ਬਈ ਗਾਜਰ ਮਟਰ ਬਣਾ ਰਹੇ ਹੋ?
ਹਾਂਜੀ ਬਈ, ਬਣਾ ਤਾਂ
ਹਾਂਜੀ ਭਾਜੀ।
ਗਾਜਰ,
ਗਾਜਰ ਮਟਰ ਆ, ਬਾਕੀ ਦੇਖਦਾ ਬਣਨ ਤੋਂ ਬਾਅਦ ਕੀ ਬਣਦਾ ਹੈ।
ਠੀਕ ਹੈ।
ਉਹ ਖੀਰ ਵਾਲੀ ਗੱਲ, ਚੜਾਈ ਤਾਂ ਖੀਰ ਸੀ, ਹੁਣ ਬਣ ਖਿਚੜੀ ਗਈ।
ਮੈਨੂੰ ਨਾ ਉਹਨਾਂ ਨੇ ਆਪਣਿਆਂ ਨੇ, ਜਦੋਂ ਮੈਂ ਰਾਜਸਥਾਨ ਰਿਹਾ ਮਾਸਟਰਾਂ ਕੋਲੇ ਉੱਥੇ, ਉਹਨਾਂ ਨੇ ਹਲਦੀ ਦੀ ਸਬਜ਼ੀ ਖਵਾਈ ਬਈ,
ਹਾਂ,
ਹੂੰ, ਬਣਦੀ
ਬਹੁਤ ਟੇਸਟੀ ਸੀ, ਕੱਚੀ ਹਲਦੀ ਸੀ
ਕੱਚੀ ਹਲਦੀ ਹੁੰਦੀ ਨਾ।
ਜਿਹੜੀ ਕੱਚੀ ਹਲਦੀ ਸਾਬਤ
ਯਾਰ।
ਹੂੰ,
ਬੰਦਿਆਂ ਨੇ ਪਹਿਲਾਂ ਯਾਰ ਹੱਥ ਪੂਰੇ ਆਪਦੇ ਐਂ ਕੀਤੇ ਹਲਦੀ
ਹਲਦੀ ਹੋਵੇ।
ਉਹ ਗਰਮ ਬਹੁਤ ਹੁੰਦੀ ਹੈ।
ਵਰਗੇ, ਕੱਦੂਕਸ਼ ਕੀਤਾ। ਹਾਂ, ਉਦੋਂ ਸਿਆਲ ਸੀਗਾ ਖੈਰ।
ਹੂੰ, ਮੈਂ ਅਸੀਂ ਉੱਥੇ ਮਨਾਲੀ 'ਚ ਅ, ਜਦੋਂ ਸਨੋ ਜ਼ਿਆਦਾ ਹੋ ਜਾਂਦੀ ਸੀ ਨਾ, ਤੇ ਅਸੀਂ ਦੁੱਧ 'ਚ ਪਾ ਕੇ ਕਈ ਵਾਰੀ ਖਾ ਲੈਂਦੇ ਸੀ ਵੀ ਖੂਨ ਚੱਲਦਾ ਰਹੇ ਚਲੋ।
ਹੂੰ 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 ਹਾਂ,
ਰਾਤ ਨੂੰ ਸੌਂਦੇ ਟਾਈਮ ਨਾ ਥੋੜ੍ਹੀ ਜਿਹੀ ਦੁੱਧ 'ਚ ਪਾ ਕੇ ਗਰਮ ਕਰਕੇ ਤੇ ਫਿਰ ਉਹ ਪੀ ਲਿਆ ਕਰੀਦੀ ਉਹ।
ਤੇ ਜਿਹੜੇ ਬਣਾਈ ਜਾਂਦੇ ਸੀ ਨਾ ਓਮ ਵੀਰ ਜੀ ਤੇ ਮੁਕਸ ਮੁਕਸਾ ਵਰਗੇ, ਉਹ ਕਹਿੰਦੇ ਵੀ ਜਿੰਨੀ ਹਲਦੀ ਪਾਈ ਹੈ ਇੰਨਾ ਹੀ ਘਿਓ ਪਾਵਾਂਗੇ ਇਹ 'ਚ।
ਹੂੰ ਹੂੰ।
ਤੇ ਕਾਬਲੇ ਗੌਰ ਆ ਵੀ ਬਾਈ ਪਵਨ ਹੁਣ ਇਹ ਤੋਂ ਬਾਅਦ ਜਾਊਗਾ ਇਹ ਆਪਣਾ ਟਰੈਵਲ ਕਰਕੇ, ਸਾਈਕਲ ਟਰੈਵਲ ਕਰਕੇ ਮਨਾਲੀ ਫੋਰਟੀਨ ਗੇਬਲਸ ਦੇ ਵਿੱਚ। ਜੇ ਕਿਸੇ ਨੇ ਮਨਾਲੀ ਜਾਣਾ ਹੋਵੇ ਤਾਂ ਬਾਈ ਕੋਲ ਜਾ ਸਕਦਾ। ਤੇ ਬਾਈ ਦੀ Hospitality ਤੇ ਭਾਈ, ਪਰ ਉਹ ਇਹਨਾਂ ਦਾ ਪੀਕ ਸੀਜ਼ਨ ਹੁੰਦਾ, ਇਸ ਕਰਕੇ ਉਸ ਹਿਸਾਬ ਨਾਲ ਜਾਇਓ, ਪੁੱਛ ਕੇ ਜਾਇਓ ਪਹਿਲਾਂ, ਠੀਕ ਹੈ ਨਾ।
Most welcome.
ਹੋਸਪਿਟੈਲਿਟੀ ਪੂਰੀ ਮਿਲੂਗੀ, ਪਰ ਜਿਹੜਾ ਟੂਰਿਸਟ ਹੋਣ ਕਰਕੇ ਉਹ ਅਗਲਿਆਂ ਦੀ ਇਹਨਾਂ ਦੀ ਮਜਬੂਰੀ ਹੈ।
ਓਏ ਐਂਟਰ ਨਹੀਂ।
ਯਾਰ ਜਾਨਵਰ ਹੋ ਗਿਆ ਟਪਾਟਾ ਗਿਆ ਸੋ ਬਿਲਿੰਦੇ ਕੇ ਛਾਲਾ ਮਾਰ ਲਾ ਜੀ ਬਿੱਲੀ।
ਚੈੱਕ ਕਰ ਗੱਲ।
ਅਸਲ ਸਫ਼ਰ ਦੀ ਸ਼ੁਰੂਆਤ ਉਦੋਂ ਹੋਊਗੀ ਜਦੋਂ ਆਹ ਘਰ ਦੇ ਖਾਣੇ ਆਪਾਂ ਨੂੰ ਮਿਲਣੋਂ ਹਟ ਗਏ, ਠੀਕ ਹੈ ਨਾ? ਅਜੇ ਤਾਂ ਘਰ ਹੀ ਫਿਰਦੇ ਹਾਂ ਆਪਾਂ। ਕਿਉਂ ਵੀ ਪਵਨ?
ਦੇਖੀ ਜਾ ਪਰ ਛੇੜੀ ਨਾ।
ਹਾਂ, ਦੇਖੀ ਨਾ ਪਰ ਛੇੜੀ ਨਾ। ਤੇ ਬਾਈਆਂ ਨੇ ਆ ਬਈਆ ਮਿੱਟੀ ਦੇ ਕੁੱਜੇ 'ਚ ਬਣਾਈ ਹੈ।
ਹਾਂਜੀ ਹਾਂਜੀ।
ਕਿਆ ਬਾਤ ਹੈ ਯਾਰ, ਠੀਕ ਹੈ। ਤੇ ਆਹ ਲੱਸੀ ਜੀ, ਪੰਜਾਬ, ਰਾਜਸਥਾਨ ਤੇ ਹਰਿਆਣਾ ਦਾ ਪੇਯਜਲ ਸ਼ੀਤਲ।
ਆ ਲੱਸੀ। ਤੇ ਹਿਮਾਚਲ ਹੀ ਬੈਠਾ ਇੱਧਰ।
ਅੱਛਾ, ਹਿਮਾਚਲੀ ਬੈਠਾ ਰੋੜੂ, ਠੀਕ ਹੈ, ਰੋੜੂ ਤੇ ਬੈਠੇ ਬਾਈ। ਹਾਂ ਠੀਕ ਹੈ। ਤੁਹਾਡੇ ਉਹ ਬਣਾਉਂਦੇ ਹੁੰਦੇ ਬਾਈ, ਕੀ ਕਹਿੰਦੇ ਹੁੰਦੇ ਆ? ਰੋੜੂ ਹੀ ਕਹਿੰਦੇ ਉਹਨੂੰ ਮੈਨੂੰ ਲੱਗਦਾ ਨਾ, ਕੜੂ, ਕੜੂ ਕਹਿੰਦੇ ਆ, ਕੜੂ ਕਹਿੰਦੇ ਆ ਨਾ, ਜਿਹੜਾ ਕਉ ਗੰਡੇ ਜਾਂ ਤੜਕ ਕੇ ਲੱਸੀ ਦੇ ਵਿੱਚ ਬਣਾਉਂਦੇ ਹੁੰਦੇ ਆ ਨਾ।
ਰੇੜੋ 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 ਹਮਾਰਾ। ਹਾਂ। ਹੂੰ।
ਹੂੰ ਸਾਡੇ ਨਾਲ ਹੁੰਦੇ ਸੀ ਮੁੰਡੇ, ਪੜ੍ਹਾਉਂਦੇ ਹੁੰਦੇ ਸੀਗੇ ਹਿਮਾਚਲ ਸਾਈਡ ਦੇ, ਬੜੂ ਸਾਹਿਬ ਜੋ ਪੜ੍ਹਾਇਆ ਸੀਗਾ, ਉਹ ਬਣਾਉਂਦੇ ਸੀ ਕੜੂ ਕਦੇ ਕਦੇ।
ਅੱਛਾ ਅੱਛਾ।
ਸੋ ਭਾਈ ਵੰਨ ਸਵੰਨਾ ਜਿਹੜਾ ਭੋਜਨ ਆ ਬਾਈਆਂ ਨੇ ਰੱਖਤਾ, ਤੇ ਇਹੀ ਤਾਂ ਜਾਣ ਨਹੀਂ ਦਿੰਦਾ ਖਸਮੋਂ, ਕਿਤੇ ਘੁੰਮਣ ਨਹੀਂ ਜਾਣ ਦਿੰਦਾ ਹੈ।
ਇਹ ਕੀ ਕਹਤਾ ਜੀ?
ਇਹ ਕੀ ਕਹਿੰਦਾ ਵੀ ਸਾਨੂੰ ਜਾਣ ਦੇ ਦੇ, ਨਹੀਂ ਤਾਂ ਕਿਤੇ ਹੋਰ। ਇਹੀ ਜਿਹੜੇ ਸਵਾਦ ਹਨ ਲਈ ਬੈਠੇ ਆ। ਦੇਸੀ ਘਿਓ ਚੈੱਕ। ਚਲੋ ਹੁਣ ਖਾਈਏ, ਭੁੱਖ ਬਹੁਤ ਲੱਗੀ ਹੈ। ਰੋਟੀ ਪਾਣੀ ਛਕ ਕੇ ਆਪਾਂ ਬਾਈਆਂ ਦੇ ਕਮਰੇ 'ਚ ਪਏ ਆ ਤੇ ਸਮਾਂ ਹੋ ਗਿਆ ਤਕਰੀਬਨ ਸਾਢੇ ਕੁ ਨੌ ਵਜੇ, ਤੇ ਕੱਲ੍ਹ ਨੂੰ ਇੱਥੋਂ ਸਾਧਰੇ ਚਾਲੇ ਪਾਉਣ ਦੀ ਆਪਣੀ ਹੈਗੀ ਹੈ ਸਲਾਹ ਤਕਰੀਬਨ ਛੇ ਕੁ ਵਜੇ, ਤੇ ਬਾਈ ਪਵਨ ਮੇਰੇ ਨਾਲ ਹੋਊਗਾ। ਸਫ਼ਰ ਅੱਜ ਦਾ ਬਹੁਤ ਸੋਹਣਾ ਰਿਹਾ, ਪਰ ਥੋੜ੍ਹਾ ਜਿਹਾ ਥਕਾਨ ਵਾਲਾ ਸੀ ਕਿਉਂਕਿ ਸਰੀਰ ਪਹਿਲੇ ਦਿਨ ਜਿਹੜਾ ਹੈਗਾ ਆਪਾਂ ਉਹਨੂੰ ਲੀਹ 'ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਵੀ ਹੌਲੀ ਹੌਲੀ ਜਿਹੜਾ ਹੈਗਾ ਉਹ ਆਉਂਦੇ ਦਿਨਾਂ ਵਿੱਚ ਸਾਈਕਲ ਦਾ ਸਫ਼ਰ ਕਰਨ ਦੇ ਲੈਬੱਧ ਹੋ ਜੇ। ਸੋ ਇੰਨੀਆਂ ਗੱਲਾਂ ਬਾਤਾਂ ਦੇ ਨਾਲ ਆਪਾਂ ਅੱਜ ਦੀ ਵੀਡੀਓ ਇੱਥੇ ਬੰਦ ਕਰਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ, ਤੇ ਸਫ਼ਰਾਂ ਨਾਲ ਜੁੜਿਓ ਉੱਤਰ ਵੱਲ ਨੂੰ ਸਫ਼ਰ ਦੇ।